ਉਤਲੀ ਲਾਈਨ ਦਾ ਨਹੀਂ ਪਤਾ ਕੀ ਪੜ੍ਹ ਗਏ, ਜਿਹੜੀ ਲਾਈਨ ਪੜ੍ਹ ਗਏ ਨਾ ਥੱਲੇ ਦੀ ਲਾਈਨ, ਜਿਹੜਾ ਸਾਨੂੰ ਪਤਾ ਨਹੀਂ ਅਸੀਂ ਕੀ ਪੜ੍ਹ ਕੇ ਆਏ। ਬਹੁਤ ਸਾਰੇ ਲਫ਼ਜ਼ਾਂ ਦੇ ਅਰਥ ਬਦਲਤੇ, ਭਾਸ਼ਾ ਹੀ ਬਦਲ ਜੂ ਉਹਦੀ। ਇਹ ਬੋਲੀ ਹੋਰ ਹੈ, ਵਿਵੇਕ ਬੁੱਧੀ ਦੀ ਬੋਲੀ ਹੋਰ ਹੁੰਦੀ ਹੈ, ਸਾਡੀ ਬੋਲੀ ਹੋਰ। ਇਹ ਬੋਲੀ ਜਿੰਨਾ ਚਿਰ ਸਿੱਖਦੇ ਨਹੀਂ, ਬੋਲੀ ਨੂੰ ਖੋਜਦੇ ਨਹੀਂ, ਸਮਝਦੇ ਨਹੀਂ, ਓਨਾ ਚਿਰ ਕੱਖ ਨਹੀਂ ਮਿਲਦਾ। ਬੁੱਧੀ ਬਦਲ ਜੂਗੀ, ਭਾਸ਼ਾ ਬਦਲ ਜੂਗੀ। ਬਦਲੀ ਹੋਈ ਭਾਸ਼ਾ ਦੇ ਵਿੱਚ ਫਿਰ ਇਹਨੂੰ ਸਮਝ ਆਊ। ਬਦਲੀ ਹੋਈ ਭਾਸ਼ਾ ਜਿਹਨੂੰ ਪੜ੍ਹਾਂਗੇ ਫਿਰ ਇਹਦਾ ਪਤਾ ਲੱਗਣ ਲੱਗੂ ਵੀ ਗੱਲ ਹੈ ਕੀ ਹੈ। ਹਾਂਜੀ।
ਆਵਤ ਸੰਗ ਨਾ ਜਾਤ ਸੰਗਾਤੀ, ਕਹਾ ਭਉ ਦਰ ਬਾਂਧੇ ਹਾਥੀ।
ਆਪ ਤੋਂ ਸੰਗ ਨਾ ਜਾਤ ਸੰਗਾਤੀ, ਕਹਾਂ ਪੇ ਦਰ ਬੰਦੇ ਹਾਥੀ। ਇਹ ਜਿਹੜੇ ਹਾਥੀ ਬੰਨੇ ਨੇ ਤੇ ਆਪਣੇ ਦਰ ਤੇ ਰਾਜੇ ਨੇ, ਨਾਲ ਤੂੰ ਲੈ ਕੇ ਆਇਆ, ਨਾ ਤੇਰੇ ਨਾਲ ਆਏ ਸੀ, ਇਹ ਹਾਥੀ ਲੈ ਕੇ ਆਇਆ ਸੀ ਤੂੰ। ਬੜਾ ਦਾ ਤੂੰ ਤਾਂ ਸੀ, ਤੇਰੇ ਨਾਲ ਤਾਂ ਪਰਮੇਸ਼ਰ ਭੇਜਦਾ ਹਾਥੀ ਘੋੜੇ, ਦੂਏ ਨੂੰ ਭੇਜਦਾ ਖਾਲੀ। ਹਾਥੀ ਇੱਥੇ ਸੀ ਤਾਂ ਕਬਜ਼ਾ ਹੀ ਕਰ ਲਿਆ ਨਾ। ਨਾ ਜਾਣ ਵੇਲੇ ਨਾਲ ਜਾਣੇ ਨੇ, ਜਾਣ ਆਉਣ ਵੇਲੇ ਆਏ ਨਹੀਂ, ਜਾਣ ਵੇਲੇ ਗਏ ਨਹੀਂ। ਤੈਨੂੰ ਕਿਵੇਂ ਤੈਂ ਕਿਵੇਂ ਮੰਨ ਲਿਆ ਵੀ ਮੈਂ ਬੜਾ, ਹਾਥੀ ਮੇਰੇ ਨੇ। ਮੈਂ ਜਾਤ ਸੰਗਾਤੀ ਕਹਾ ਪਿਓ ਦਰ ਬੰਦ, ਕੀ ਹੋ ਗਿਆ ਤੈਂ ਆਪਣੇ ਦੁਆਰੇ ਤੇ ਬੰਨ੍ਹ ਲਏ, ਆਪਣੇ ਘਰੇ ਬੰਨੇ ਹੋਏ ਨੇ। ਜੇ ਘਰ ਬੰਨ ਵੀ ਲਏ, ਪੱਠੇ ਤੂੰ ਹੀ ਪਾਉਂਦੇ, ਜ਼ਿੰਮੇਵਾਰੀ ਤੇਰੀ ਹੋਈ ਹੈ, ਫਿਕਰ ਵੀ ਤੈਨੂੰ ਹੀ ਹੈ, ਇਹਨਾਂ ਦਾ ਤੈਨੂੰ ਫਿਕਰ ਹੈ। ਇਹ ਦੋ ਗੱਲਾਂ ਨੇ ਇਹਨਾਂ ਦੀਆਂ, ਇਹ ਫਿਕਰ ਹੈ ਹੰਕਾਰ ਹੈ, ਜਾਂ ਫਿਕਰ ਹੈ ਜਾਂ ਚਿੰਤਾ। ਜੇ ਚਿੰਤਾ ਤਾਂ ਹੰਕਾਰ ਹੈ, ਜੇ ਹੰਕਾਰ ਹੈ ਤਾਂ ਚਿੰਤਾ ਹੈ। ਚਿੰਤਾ ਜਾਏ ਮਿਟੇ ਹੰਕਾਰ।
ਹੰਕਾਰ।
ਹਾਥੀਆਂ ਦਾ ਹੰਕਾਰ ਹੈ, ਉਧਰ ਹਾਥੀਆਂ ਦੀ ਚਿੰਤਾ ਵੀ ਹੈ। ਚਿੰਤਾ ਹਾਥੀਆਂ ਦੀ ਖੁਰਾਕ ਨਹੀਂ ਹੈ, ਹਾਥੀ ਦੀ ਖੁਰਾਕ ਵੀ ਤਾਂ ਪੂਰੀ ਕਰਨੀ। ਚਿੰਤਾ ਵੀ ਤੈਨੂੰ ਹੈ, ਜੇ ਹੰਕਾਰ ਹੈ। ਜਿੱਡਾ ਵੱਡਾ ਸਿਰ ਹੈ ਉਸਦਾ ਹੀ ਮੋਢਿਆਂ ਦੇ ਭਾਰ ਤੇਰੇ ਪੈਰਾਂ ਤੇ ਬੋਝ ਇਹਦਾ ਸਿਰ ਦਾ, ਤੇਰੇ ਸਿਰ ਦਾ ਤੇਰੀ ਪੈਰਾਂ ਦੇ ਭਾਰ ਹੋਊ, ਔਰ ਕੋਈ ਦੂਆ ਚੱਕੀ ਫਿਰੂ ਸਿਰ ਨੂੰ, ਦੂਆ ਦਾ ਸਿਰ ਚੱਕੀ ਨਹੀਂ ਫਿਰਦਾ, ਆਪਣਾ ਸਿਰ ਆਪੇ ਚੱਕਣਾ ਪਊ। ਤੇਰੇ ਪੈਰਾਂ ਤੇ ਬੋਝ ਹੈ ਤੇਰੇ ਸਿਰ ਦਾ, ਜਿੱਡਾ ਮਰਜ਼ੀ ਵੱਡਾ ਕਰ ਲੈ ਇਹਨੂੰ, ਸਿਰ ਜਿੰਨਾ ਵੀ ਸਿਰ ਵੱਡਾ ਹੋਊ ਬੋਝ ਤੇਰੇ ਪੈਰਾਂ ਤੇ ਪੈਣਾ, ਚੱਕਣਾ ਤੈਨੂੰ ਹੀ ਪੈਣਾ। ਚੱਕਣਾ ਪੈਣਾ ਤਾਂ ਚਿੰਤਾ, ਚੱਕਣ ਦੀ ਚਿੰਤਾ, ਵੱਡਾ ਹੋਣ ਦਾ ਹੰਕਾਰ ਹੈ। ਵੱਡਾ ਹੋਣ ਦਾ ਹੰਕਾਰ ਹੈ, ਜਦੋਂ ਤੋਂ ਬੋਝ ਆਉਂਦਾ ਉਹ ਚਿੰਤਾ ਵੀ ਕੋਈ।
ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ।
ਲੰਕਾ ਕਹਿੰਦੇ ਗੜ੍ਹ ਸੋਨੇ ਦਾ ਸੀ, ਕਹਾਣੀ ਨੇ ਬਣਾਈ ਹੋਈ। ਚਲੋ ਮੰਨ ਲਿਆ ਹੋਊਗਾ, ਮੰਨ ਲੈਂਦੇ ਹਾਂ ਸੋਨੇ ਦਾ ਲੰਕਾ ਜਿਹੜਾ ਸੀਗਾ ਗੜ੍ਹ ਸੋਨੇ ਦਾ ਸੀ। ਉਹ ਹੁਣ ਜਿਹੜਾ ਸਾਡਾ ਹਿਰਦਾ ਉਹ ਵੀ ਸੋਨੇ ਦਾ ਵਰਗਾ ਹੀ ਹੈ, ਉਹ ਵੀ ਉਹੋ ਜਿਹੀ ਗੱਲ ਹੈ। ਤੈਨੂੰ ਗੜ੍ਹ ਦੇ ਕੇ ਭੇਜਿਆ ਸੋਨੇ ਦਾ, ਅਸਲ 'ਚ ਹਿਰਦੇ ਦੀ ਗੱਲ ਹੈ। ਲੰਕਾ ਗੜ੍ਹ ਸੋਨੇ ਦਾ ਪਿਆ, ਮੂਰਖ ਰਾਵਣ ਕਿਆ ਲੈ ਗਿਆ। ਜਿਹੜਾ ਰਾਵਣ ਬਣਿਆ ਰਹੂਗਾ ਮੂਰਖ ਰਹੂਗਾ, ਜਿਹੜਾ ਮਾਇਆ ਦੇ ਵਿੱਚ ਰਮਿਆ ਰਹੂਗਾ ਰਾਵਣ। ਜਿਹੜਾ ਰਾਮ ਚ ਰਮ ਜੂ ਉਹ ਰਾਮ ਹੀ ਹੋ ਜਾਊਗਾ। ਅੱਗੇ ਆ ਜਾਣਾ ਸ਼ਬਦ। ਸੰਤਨ ਸੰਗ ਕਬੀਰਾ ਵਿਗੜਿਓ ਸੋ ਕਬੀਰ ਰਾਮੈ ਹੋਏ ਨਿਵੜਿਓ। ਸੰਤਨ ਸੰਗ ਕਬੀਰਾ ਵਿਗੜਿਓ, ਵਿਗੜ ਜਾਣਾ। ਜੋ ਆਇਆ ਸੀ ਉਹ ਜਿਹਾ ਨਹੀਂ ਰਹਿਣਾ, ਜੋ ਆਇਆ ਸੀ ਉਹ ਜਿਹਾ ਨਹੀਂ ਰਹਿ ਸਕਦਾ। ਜਾਂ ਤਾਂ ਵਿਗੜ ਕੇ ਹੋ ਜਾਊਗਾ ਭੈੜਾ, ਜਾਂ ਵਿਗੜ ਕੇ ਹੋ ਜਾਊਗਾ ਚੰਗਾ। ਦੁਰਮਤ ਦਾ ਧਾਰਨੀ ਹੋ ਗਿਆ, ਦੁਰਮਤ ਦੇ ਢਹੇ ਚੜ ਗਿਆ, ਠੱਗਾਂ ਦੇ ਢਹੇ ਚੜ ਗਿਆ ਤੇ ਠੱਗ ਬਣਾ ਦੇਣਗੇ। ਗੁਰਮੁਖਾਂ ਦੇ ਸੰਗਤ ਕਰ ਲਈ ਤਾਂ ਗੁਰਮੁਖ ਬਣ ਜੂਗਾ। ਜਿਹੋ ਜਿਹਾ ਜੰਮਿਆ ਸੀ ਉਹ ਜਿਹਾ ਕੋਈ ਵੀ ਨਹੀਂ ਰਿਹਾ, ਨਾ ਰਹਿ ਸਕਦਾ। ਸੰਤਨ ਸੰਗ ਕਬੀਰਾ ਵਿਗੜਿਓ, ਉਹ ਵੀ ਵਿਗੜਿਆ, ਉਹ ਜਿਹਾ ਨਹੀਂ ਰਿਹਾ ਜਿਹੋ ਜਿਹਾ ਜੰਮਿਆ ਸੀ। ਸੋ ਕਬੀਰ ਰਾਮੈ ਹੋਏ ਨਿਬੜਿਓ, ਰਾਮ ਦਾ ਹੀ ਰੂਪ ਹੋ ਗਿਆ, ਰਾਮ ਹੀ ਰਹਿ ਗਿਆ। ਗੰਗਾ ਜਾ ਕੇ ਸਮੁੰਦਰ 'ਚ ਚਲੀ ਗਈ, ਸਮੁੰਦਰ ਹੋ ਗਈ। ਜਾਂ ਤਾਂ ਵਿਗੜ ਕੇ ਖਰਾਬ ਹੋ ਜੂਗਾ ਜਾਂ ਵਿਗੜ ਕੇ ਸੁਧਰ ਜੂ। ਕੋਈ ਨਹੀਂ।
ਕਹੀ ਕਬੀਰ ਤੁਛ ਗੁਣ ਵਿਚਾਰ, ਚਲੇ ਜੁਆਰੀ ਦੋਇ ਹੱਥ ਝਾਰ।
ਜਿਹੜੇ ਮਾਇਆ ਦੀ ਖੇਡ ਖੇਡਣਗੇ, ਜੂਆ ਖੇਡਣਗੇ, ਵਿਗੜਨਾ ਹੈ ਜ਼ਰੂਰ। ਮਾਇਆ ਵਾਸਤੇ ਦੇਖੋ, ਜੇ ਤਾਂ ਦਰ ਬੰਦੇ ਹੱਥ ਹੀ ਹੈ, ਫਿਰ ਤਾਂ ਮਾਇਆ ਦੀ ਖੇਡ ਖੇਡੀ ਹੈ, ਮਾਇਆ ਧਨ ਇਕੱਠਾ ਕਰ ਲਿਆ, ਉਹਦਾ ਹੱਥ ਝਾੜ ਕੇ ਜਾਣਾ ਪਊਗਾ ਜੁਆਰੀ ਦੀ। ਜੇ ਰਾਮ ਧਨ ਬਣਾ ਲਿਆ, ਨਾਮ ਧਨ ਬਣਾ ਲਿਆ, ਫਿਰ ਰਾਮ ਦਾ ਰੂਪ ਹੋ ਜਾਊਗਾ ਬਸ।
ਜੇ ਤਾਂ ਰਾਮ ਨਾਮ ਧਨ ਬਣਾਉਣਾ ਸੰਸਾਰ 'ਚ ਤਾਂ ਬਾਜੀ ਹਾਰ ਕੇ ਨਹੀਂ ਜਾਂਦਾ, ਫਿਰ ਜਾਊਗਾ ਜਿੱਤ ਕੇ। ਜੇ ਸੰਸਾਰੀ ਧਨ ਵਾਲੇ ਪਾਸੇ ਲੱਗਣਾ, ਸੰਸਾਰੀ ਧਨ ਵੀ ਵਿਗਾੜਦਾ ਨਾ, ਦੂਆ ਵੀ ਵਿਗਾੜਦਾ ਹੈ। ਵਿਗਾੜਦਾ ਨਾਮ ਧਨ ਵੀ ਹੈ। ਵਿਗੜਿਓ ਕਬੀਰਾ ਰਾਮ ਦੁਹਾਈ, ਸੋ ਵਿਗੜਿਓ ਜਨ ਹੱਲੇ ਬੁਲਾਈ। ਕਹਿੰਦੇ ਵਿਗੜ ਮੈਂ ਵੀ ਗਿਆ, ਰਿਹਾ ਮੈਂ ਵੀ ਹੋ ਜਾਣੀ ਚਾਹੀਦਾ ਪਹਿਲਾਂ ਸੀ। ਵਿਗੜਿਓ ਕਬੀਰਾ ਰਾਮ ਦੁਹਾਈ, ਸੋ ਵਿਗੜਿਓ ਜਨ ਹੱਲੇ ਬੁਲਾਈ, ਜਿਹੜਾ ਹੱਲੇ ਬੁਲਾਈ ਉਹ ਵੀ ਵਿਗੜ ਗਿਆ। ਕਿਉਂ? ਬੀਜ ਤੇ ਬਿਰਛ ਬਣ ਗਿਆ। ਉਹ ਜਦ ਬੀਜ ਬਿਰਛ ਬਣ ਗਿਆ, ਬੀਜ ਤਾਂ ਰਿਹਾ ਹੀ ਨਹੀਂ ਫਿਰ। ਉਹ ਇੱਕ ਬੀਜ ਤੇ ਬਿਰਛ ਬਣ ਗਿਆ, ਇੱਕ ਥੋੜਾ ਕਾਲਾ ਸੀ, ਜ਼ਿਆਦਾ ਕਾਲਾ ਹੋ ਗਿਆ। ਜਿਵੇਂ ਦਾਣੇ ਕਾਲੇ ਹੋ ਗਏ ਨੇ ਸਲਾਬ 'ਚ, ਉਹ ਥੋੜਾ ਗਲਿਆ ਉਹ ਵੀ ਜ਼ਿਆਦਾ ਗਲ ਗਿਆ। ਉਹਦੇ ਗੁਣ ਜ਼ਿਆਦਾ ਗਲ ਗਏ, ਪਹਿਲਾਂ ਥੋੜੇ ਗਲੇ ਹੋਏ ਸੀ ਨਾ ਗੁਣ, ਹੋਰ ਜ਼ਿਆਦਾ ਗਲ ਗਏ। ਇਹ ਵਿਗੜ ਗਿਆ ਮਰੀਜ਼, ਹਸਪਤਾਲ ਦਾਖਲ ਹੋਇਆ, ਜਾਂ ਤਾਂ ਉਹਦੀ ਹਾਲਤ ਵਿਗੜ ਗਈ ਤਾਂ ਤੰਦਰੁਸਤ ਹੋ ਗਿਆ। ਤੰਦਰੁਸਤ ਕਿਵੇਂ ਹੋਊਗਾ, ਵਿਗੜੂਗਾ ਕਿਵੇਂ? ਗਲਤ ਡਾਕਟਰ ਕੋਲ ਚਲਾ ਗਿਆ, ਵਿਗੜ ਗਿਆ। ਸਹੀ ਡਾਕਟਰ ਕੋਲ ਚਲਾ ਗਿਆ, ਤੰਦਰੁਸਤ ਹੋ ਗਿਆ। ਸਵਾਲ ਹੈ ਡਾਕਟਰ ਕਿਹੜੇ ਕੋਲ ਗਿਆ? ਜੇ ਤਾਂ Gurmat ਦੇ ਧਾਰਨੀ ਕੋਲ ਚਲਾ ਗਿਆ, ਗੁਰਮੁਖ ਦੀ ਸੰਗਤ ਕਰ ਲਈ, ਫਿਰ ਤਾਂ ਸਵਸਥ ਹੋ ਗਿਆ, ਫਿਰ ਤਾਂ ਸਾਰੇ ਰੋਗ ਕੱਟੇ ਗਏ। ਜੇ ਰੋਗੀ ਡਾਕਟਰ, ਇੱਕ ਡਾਕਟਰ ਰੋਗੀ ਬਣਾਉਣ ਵਾਲੇ ਵੀ ਨੇ। ਗੁਰਮੁਖ ਤੋਂ ਬਿਨਾਂ ਸਾਰੇ ਸਾਧ ਸੰਤ ਜੋ ਵੀ ਜਿੰਨੇ ਵੀ ਨੇ, ਸਭ ਰੋਗੀ ਬਣਾਉਣ ਵਾਲੇ ਹੀ ਨੇ। ਇੱਕ ਮਤ ਨੂੰ ਛੱਡ ਕੇ, ਨਾਮ ਵਾਲੀ ਮਤ ਨੂੰ ਛੱਡ ਕੇ, ਤਤ ਗਿਆਨ ਵਾਲੀ ਮਤ ਨੂੰ ਛੱਡ ਕੇ, ਸਾਰੀਆਂ ਮੱਤਾਂ ਰੋਗੀ ਬਣਾਉਣ ਵਾਲੀਆਂ ਹੀ ਨੇ, ਫਸਾਉਣ ਵਾਲੀਆਂ ਹੀ ਨੇ। ਕਿਉਂਕਿ ਫਾਂਸਣ ਕੀ ਵਿਧੀ ਸਭ ਕੁਝ ਜਾਣਦਾ, ਜਿਹਦੇ ਕੋਲ ਵੀ ਜਾਣਦਾ ਫਸਾਉਣ ਵਾਲੀ ਵਿਧੀ ਸਾਰੇ ਜਾਣਦੇ ਨੇ, ਫਸਾਊਗਾ ਤਾਂ। ਛੁੱਟਣ ਦੀ ਵਿਧੀ ਹੈ ਇੱਕ Gurmat, ਛੁੱਟਣ ਦੀ ਵਿਧੀ ਇੱਕ ਹੈ, ਛੁੱਟਣ ਦੀ ਇੱਕ, ਇਹਨੂੰ ਜਾਣਦਾ ਕੋਈ ਹੈ। ਦੇਖੋ ਵਿਧੀ ਇੱਕ ਹੈ, ਸਾਰਿਆਂ ਕੋਲ ਹੈ। ਕਿੰਨੇ ਗੁਰਦੁਆਰੇ ਨੇ, ਸਾਰੇ ਪਾਠ ਕਰਦੇ ਨੇ, ਪਰ ਵਿਧੀ ਨਹੀਂ ਜਾਣਦੇ ਛੁੱਟਣ, ਵਿਧੀ ਦੀ ਸਮਝ ਨਹੀਂ ਹੈ। Gurbani ਕੋਲ ਹੋਣੀ, ਗ੍ਰੰਥ ਕੋਲ ਹੋਣਾ ਅਲੱਗ ਗੱਲ ਹੈ, ਵਿਧੀ ਨੂੰ ਖੋਜਣਾ ਅਲੱਗ ਗੱਲ ਹੈ। ਉਹ ਕੋਈ ਬਿਰਲਾ ਜਾਣੂਗਾ, ਚਾਹੇ ਘਰ ਘਰ ਪਈ ਹੋਵੇ Gurbani, ਸਮਝ ਕੇ ਬਿਰਲੇ ਨੂੰ ਹੋਵੇ ਵੀ। ਛੁੱਟਣ ਦੀ ਵਿਧੀ Gurmat ਤੋਂ ਬਿਨਾਂ ਹੋਰ ਕੋਈ ਹੈ ਨਹੀਂ, ਇੱਕੋ ਹੀ ਵਿਧੀ ਹੈ, ਪਰ ਇਹਨੂੰ ਜਾਣਦਾ ਕੋਈ ਹੈ। ਇਸ ਕਰਕੇ ਇਹ ਭੇੜ ਹੈ, ਆਇਆ ਸੀ, ਹਉ ਵਿੱਚ ਵਿਗੜਿਆ ਹੋਇਆ ਸੀ। ਜਿਹੜਾ ਆਇਆ, ਜਿਹਨੇ ਸੰਸਾਰ ਜਨਮ ਲਿਆ, ਉਹ ਵਿਗੜਿਆ ਹੋਇਆ ਤਾਂ ਪਹਿਲਾਂ ਹੀ ਸੀ, ਉਹ ਵਿਕਾਰ ਕਰਕੇ ਜਨਮ ਹੋਇਆ ਇਹਦਾ। ਪਰ ਉਹ ਵਿਕਾਰ ਨੂੰ ਠੀਕ ਕਰ ਦੇਣਾ ਇੱਕ ਨੇ, Gurmat ਦੇ ਧਾਰਨੀ ਨੇ, ਗੁਰਮੁਖ ਨੇ, ਉਹ ਵਿਕਾਰ ਦਾ ਤੰਦਰੁਸਤੀ ਦੇ ਵਿੱਚ ਬਦਲ ਕੇ ਭੇਜ ਦੇਣਾ ਘਰ ਨੂੰ। ਦੂਜਿਆਂ ਨੇ ਹੋਰ ਵਿਗਾੜ ਦੇਣਾ, ਇਹ ਸੰਸਾਰ 'ਚ ਰਹੂਗਾ। ਫਿਰ ਜੇ ਹੋਰ ਗੁਣ ਗਲ ਗਏ ਤਾਂ ਸੰਸਾਰ ਦੇ ਵਿੱਚੇ ਰਹੂ, ਛੁੱਟੀ ਨਹੀਂ ਹੋ ਸਕਦੀ ਉਹਦੀ।
ਕਹੀ ਕਬੀਰ ਕੁਛ ਗੁਣ ਵਿਚਾਰ, ਚਲੇ ਜੁਆਰੀ ਦੋ ਹੱਥ ਝਾਰ।
ਕਹਿੰਦੇ ਕੋਈ ਗੁਣਾਂ ਦੀ ਵਿਚਾਰ ਕਰ, ਗੁਣ ਗਲ ਗਏ ਤੇਰੇ, ਔਗਣ ਆ ਗਏ, ਇਹ ਵਿਚਾਰ ਕਰ। ਮੇਰਾ ਲੋਭ ਕਿਉਂ ਵਧ ਗਿਆ, ਮੇਰਾ ਮੋਹ ਕਿਉਂ ਵਧ ਗਿਆ? ਲੈ ਕੇ ਇੱਕ ਔਗਣ ਆਇਆ ਸੀ, ਔਗਣਾਂ ਦੀ ਫੌਜ ਹੋ ਗਈ। ਸਿਰਫ ਇੱਕ ਭਰਮ ਸੀ ਤੇਰੇ ਨਾਲ ਜਾਂ ਜਨਮ ਹੋਇਆ। ਭਰਮ ਦੇ ਵਿੱਚ ਮਾਮੂਲੀ ਮਾਮੂਲੀ ਚੀਜ਼ਾਂ ਸੀ, ਸਾਰੀਆਂ ਇਕੱਠੀਆਂ, ਉਹ ਵੀ ਸੀ ਭਰਮ ਦੇ ਵਿੱਚ, ਪਰ ਇਹਦਾ ਵੱਧ ਗਿਆ ਹੁਣ ਤਾਂ। ਪਹਿਲਾਂ ਬੀਜ ਰੂਪ ਚ ਬੋਝ ਸੀ, ਹੁਣ ਬਿਰਛ ਬਣ ਕੇ ਖੜ ਗਿਆ। ਪਹਿਲਾਂ ਕ੍ਰੋਧ ਬੀਜ ਰੂਪ ਸੀ, ਹੁਣ ਬਿਰਛ ਬਣ ਗਿਆ। ਇਹ ਸਾਰਿਆਂ ਦੇ ਬੀਜ ਤੋਂ ਬਿਰਛ ਬਣ ਗਏ। ਵਿਆਧ ਕਹਿੰਦੇ ਨੇ ਇਹਨੂੰ। ਆਦ ਵਿੱਚ ਸੀ ਜਿਹੜੇ ਬੀਜ ਰੂਪ ਸੀ ਸਾਡੇ ਕੋਲ ਔਗਣ, ਉਹ ਬਿਰਛ ਰੂਪ ਬਣਾ ਲਏ। ਤਾਂ ਇਹ ਵਿਚਾਰ ਕਰ ਇਸ ਗੱਲ ਦੀ, ਇਹਨਾਂ ਨੂੰ ਨਸ਼ਟ ਕਰਨਾ ਜਮਾ ਜੜੋਂ। ਇਹ ਰਾਵਣ ਦਾ ਬਾਗ ਹੈ, ਜੜੋਂ ਪੁੱਟ ਕੇ ਹਨੂਮੰਤ ਨੇ ਬਾਹਰ ਮਾਰਨਾ Gurbani ਨੇ। ਹਨੂਮੰਤ ਕੀ ਹੈ? ਬਾਣੀ ਮੰਤਰ। ਇਹ ਰਾਵਣ ਦਾ ਬਾਗ ਪੁੱਟਦੇ ਇਹਦੇ ਚੋਂ, ਇਹ ਪੁੱਟਿਆ ਜਾਣਾ ਹੁਣ, ਬੀਜ ਨਹੀਂ ਬਣਨਾ। ਬੀਜ ਬਣਾ ਕੇ ਅਸੀਂ ਕੀ ਕਰਨਾ? ਫਿਰ ਬੀਜ ਤਾਂ ਤਾਂ ਬਣਾਈ ਵੀ ਫਿਰ ਬੀਜਣਾ ਭਾਈ, ਦੁਬਾਰਾ ਚਾਹੀਦਾ। ਇਹਨੂੰ ਪੱਟ ਕੇ ਪਰੇ ਮਾਰ, ਸਮੁੰਦਰ ਹੋ ਇਹਨਾਂ ਨੂੰ ਪੱਟ ਕੇ ਖੜੀ।
ਮੈਲਾ ਬਰਮਾ ਮੈਲਾ ਇੰਦ, ਰਵੀ ਮੈਲਾ ਮੈਲਾ ਹੈ ਚੰਦ।
ਇਹਨਾਂ ਦਾ ਬ੍ਰਹਮਾ ਤੋਂ ਲੈ ਲਿਆ। ਬ੍ਰਹਮਾ ਬ੍ਰਹਮ ਗਿਆਨੀ ਹੈ ਇਹਨਾਂ ਨੇ ਜਿਹੜਾ ਬੰਦੇ। ਬ੍ਰਹਮਾ ਮੈਲਾ ਹੁੰਦਾ, ਬ੍ਰਹਮਾ ਚਾਹੇ ਬ੍ਰਹਮ ਗਿਆਨੀ ਵੀ ਹੋਵੇ, ਜਿਹਨੂੰ Gurbani ਬ੍ਰਹਮਾ ਮੰਨਦੀ ਹੈ, ਬੱਬਾ ਬ੍ਰਹਮ ਜਾਣੇ ਸੇ ਬ੍ਰਹਮ, ਚਾਹੇ ਉਹ ਬ੍ਰਹਮ ਜਾਣ ਵੀ ਲਿਆ ਹੋਵੇ, ਸਰੀਰ ਕਰਕੇ ਉਹ ਵੀ ਮੈਲਾ ਹੀ ਹੈ। ਜੋ ਸੰਸਾਰ ਨੂੰ ਦੀਂਹਦਾ ਉਹ ਮੈਲਾ, ਸੰਸਾਰ ਨੂੰ ਜੋ ਉਹਦਾ ਦਿਖ ਰਿਹਾ ਕੁਛ ਸਰੀਰ, ਉਹ ਮੈਲਾ, ਆਤਮਾ ਨਹੀਂ ਦਿਖ ਰਹੀ। ਮਨ ਕਰਕੇ ਮੈਲਾ ਨਹੀਂ ਹੈ ਉਹ, ਸਰੀਰ ਕਰਕੇ ਮੈਲਾ।
ਸੰਸਾਰ ਸਰੀਰ ਤੋਂ ਗਾਹਾਂ ਦੇਖ ਹੀ ਨਹੀਂ ਸਕਦਾ। ਸਰੀਰ ਤੱਕ ਸੀਮਤ ਹੈ ਸੰਸਾਰ, ਗੱਲ ਦੇ ਤੱਕ ਸੀਮਤ ਹੈ। ਸੰਸਾਰ ਨਾਲ ਗੱਲ ਹੋ ਰਹੀ ਹੈ। ਅਜੇ ਜਿਹੜੇ ਆਦਮੀ ਨਾਲ ਗੱਲ ਹੋ ਰਹੀ ਹੈ ਉਹ ਤਾਂ ਬਿਲਕੁਲ ਸੰਸਾਰੀ ਹੈ ਨਾ। ਇਹ ਬ੍ਰਹਮਾ ਦੀ ਇੱਜ਼ਤ ਨਹੀਂ ਕਰਨੀ ਚਾਹੀਦੀ ਜੋ ਤੈਨੂੰ ਦਿਖਿਆ ਮੇਰਾ। ਉਹ ਜਿਹੜਾ ਅਸਲੀ ਬ੍ਰਹਮਾ ਤਾਂ ਤੈਨੂੰ ਦਿਖੇ ਨਹੀਂ। ਅਸਲੀ Nanak ਦਾ ਲਹਿਣੇ ਨੂੰ ਦਰਸ਼ਨ ਹੋਏ ਨੇ, ਹੋਰ ਹੋਏ ਕਿਸੇ ਨੂੰ ਨਹੀਂ। ਜੋ Nanak ਦਾ ਅਸਲੀ ਰੂਪ ਹੈ ਉਹਦਾ ਲਹਿਣੇ ਨੂੰ ਦਰਸ਼ਨ ਕੀਤੇ ਨੇ, ਹੋਰ ਤਾਂ ਹੋਏ ਨਹੀਂ ਕਿਸੇ ਨੂੰ। ਜੇ ਹੋਰ ਨੂੰ ਹੋ ਜਾਂਦੇ Nanak ਬਣ ਜਾਂਦਾ। ਲਹਿਣੇ ਨੇ ਦਰਸ਼ਨ ਕਰ ਲਏ, Nanak ਨੇ ਪਛਾਣ ਲਿਆ, ਮੈਨੂੰ ਦੇਖ ਲਿਆ ਨੇ। Nanak ਨੇ ਪਛਾਣ ਲਿਆ ਕਿ ਇਹਨੇ ਮੈਨੂੰ ਦੇਖ ਲਿਆ। ਜਦ Nanak ਨੇ ਨੂੰ ਲੱਗ ਗਿਆ ਪਤਾ ਵੀ ਇਹਨੇ ਦੇਖ ਲਿਆ, ਚੱਕ ਕੇ ਗੁਰਿਆਈ ਦਾ ਜਿਹੜਾ ਸੀ ਨਾ ਦਸਤਾਰ ਨੂੰ ਦੇ ਦਿੱਤੀ, ਲੈ ਭਾਈ ਹੁਣ ਤੂੰ ਮੈਂ ਤੂੰ ਹੁਣ ਤੂੰ ਆਪਣਾ ਧਾਮ ਜਾਓ। ਪਤਾ ਲੱਗ ਗਿਆ ਤਾਂ ਇੱਕੋ ਹੀ ਹੋ ਗਏ। ਇਸ ਕਰਕੇ ਸੰਸਾਰ ਨੂੰ Nanak ਦਾ ਦਰਸ਼ਨ ਨਹੀਂ ਹੋਇਆ ਕਿਸੇ ਨੂੰ। ਸ਼ਰਧਾ ਸੀ ਸੰਸਾਰ ਦੀ ਬਾਤ, ਜਿਹਨੂੰ ਕਹਿੰਦੇ ਨੇ ਨਾਨਕੀ ਨੂੰ ਵੀ ਸ਼ਰਧਾ ਹੀ ਸ਼ਰਧਾ ਸੀ। ਭਾਈ ਹੈ ਮੇਰਾ ਸਾਧੂ ਹੈ, ਸੁਭਾਅ ਕਰਕੇ ਦੇਖ ਹੈ। ਕਈ ਗੱਲਾਂ ਤੇ ਚਾਹੇ ਉਹਨੂੰ ਸਾਹਿਬ ਵੀ ਨਿਆਣੇ ਨੇ ਪਾਲੇ ਦੀ, ਉਹ ਕਹਿੰਦੀ ਪਰ ਸਾਧੂ ਤਾਂ ਉਹ ਕਰਦੇ ਹੀ ਹੁੰਦੇ ਨੇ, ਇਹਨੂੰ ਮੋਹ ਹੈ ਨਹੀਂ। ਇੱਥੇ ਤੱਕ ਸੀ ਗੱਲ, ਸਾਧੂਆਂ ਨੂੰ ਮੋਹ ਹੁੰਦਾ ਨਹੀਂ ਕਰਦਾ, ਇਹਦਾ ਫੱਕਰ ਹੈ, ਇਹਦੇ ਮਨ ਚ ਨਹੀਂ ਮੈਲ ਹੈਗੀ। ਉਹ ਇਸ ਤਰੀਕੇ ਨਾਲ ਮਾਫ ਕਰਦੀ ਸੀ, ਉਹਨੂੰ ਗੁਣ ਦੇਖ ਕੇ ਮਾਫ ਕਰਦੀ ਸੀ, ਭਾਵੇਂ ਜਾਣਦੀ ਵੀ ਸੀ। ਉਹ ਕਹਿੰਦੇ ਏਦਾਂ ਹੀ ਕਰਦੇ ਹੁੰਦੇ ਨੇ ਸਾਧੂ, ਇਹ ਇਹਨਾਂ ਦਾ ਸੁਭਾਅ ਹੁੰਦਾ, ਇਹਨਾਂ ਨੂੰ ਮੋਹ ਨਹੀਂ ਨਾ ਹੁੰਦਾ, ਸਾਨੂੰ ਮੋਹ ਆ। ਇਸ ਤਰੀਕੇ ਨਾਲ ਮਾਫ ਕਰਦੀ ਸੀ ਉਹ। ਚੰਗਿਆਈਆਂ ਦੇਖ ਕੇ, ਚੰਗਿਆਈਆਂ ਤਾਂ ਸੰਸਾਰ ਦੇਖਦਾ, ਸਾਰਾ ਹੀ ਦੇਖਦਾ ਹੁੰਦਾ ਸੰਸਾਰ। ਚੰਗਿਆਈਆਂ ਦੇਖਣਾ ਹੋਰ ਗੱਲ ਹੈ, ਚੰਗਿਆਈਆਂ ਦੀਦੀਆਂ ਵੀ ਨੇ, ਐ ਤਾਂ ਫਿਰ ਕਿਹਾ ਵੀ ਹੈ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਂ। ਚੰਗਿਆਈਆਂ ਦੇਖਦਾ, ਚੰਗਿਆਈਆਂ ਦੇਖਣਾ ਸੰਸਾਰ ਦੀ ਦ੍ਰਿਸ਼ਟੀ ਆ ਜਾਂਦੀ ਹੈ। ਪਰ ਵਿਵੇਕ ਬੁੱਧੀ ਇਹਦੇ ਕੋਲ ਹੈ ਇਹ ਨਹੀਂ ਹੈ, ਇਹ ਗੱਲ ਨਹੀਂ ਸਮਝ ਆਉਂਦੀ ਸਾਰਿਆਂ ਨੂੰ। ਇਹਦੀ ਅਵਸਥਾ ਕਿੱਥੇ ਕਿੱਥੇ ਖੜਾ, ਕਿੱਥੇ ਬੋਲਦਾ, ਇਹ ਨਹੀਂ ਗੱਲ ਸੰਸਾਰ ਨੂੰ ਸਮਝ ਆਉਂਦੀ। ਇਹ ਬਹੁਤ ਔਖੀ, ਇਹ ਬਰਾਬਰ ਦੇ ਨੂੰ ਸਮਝ ਆਉਂਦੀ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣਾ, ਉਹਦੀ ਗਤ ਉਹੀ ਜਾਣੂਗਾ, ਹੋਰ ਨਹੀਂ ਕੋਈ ਜਾਣ ਸਕਦਾ।
ਉਹ ਰਹਿ ਨਹੀਂ ਜਾਣੀ।
ਮੈਲਾ ਬਰਮਾ ਮੈਲਾ ਇੰਦ,
ਮੈਲਾ ਬ੍ਰਹਮਾ ਮੈਲਾ ਇੰਦ। ਹੁਣ ਕਬੀਰ ਆਪਣੇ ਆਪ ਨੂੰ ਕਹਿ ਰਿਹਾ ਅਸਲ, ਕੋਈ ਮੇਰੀ ਨਾ ਪੂਜਾ ਕਰਨ ਲੱਗ ਜਵੇ, ਮੈਨੂੰ ਕੋਈ ਕੱਲ ਨੂੰ ਅਵਤਾਰ ਹੈ ਭਗਵਾਨ ਨੇ ਕਹਿਣ ਲੱਗ ਜਵੇ, ਮੈਂ ਚਾਹੇ ਬ੍ਰਹਮਾ ਦਾ ਅਵਤਾਰ ਵੀ ਮੈਨੂੰ ਮੰਨ ਲਓ ਤੁਸੀਂ, ਪਰ ਜੋ ਤੁਸੀਂ ਦੇ ਰਹੇ ਹੋ ਮੈਲਾ, ਜਿਹੜਾ ਤੁਹਾਨੂੰ ਨਜ਼ਰ ਆਉਂਦਾ ਮੈਲਾ, ਤੇ ਸੰਸਾਰ ਨੂੰ ਤਾਂ ਉਦਾਂ ਆਤਮਾ ਵੀ ਮੈਲੀ ਲੱਗਦੀ ਹੈ ਪੰਡਤ ਨੂੰ, ਉਹਦੀ ਪੰਡਤ ਨੂੰ ਜੋ ਬੁਰਾ ਭਲਾ ਜੋ ਕਹਿੰਦੇ ਪੰਡਤ ਨੂੰ, ਉਹਨਾਂ ਦਾ ਬੁਰਾ ਹੋ ਨਹੀਂ ਲੱਗਦਾ। ਉਹ ਤਾਂ ਕਹਿੰਦੇ ਨੇ ਮੌਜ ਬਣ ਗਈ, ਆਦੇ ਹੋ ਕਹਿੰਦੇ ਮੈਲਾ ਕਹਿੰਦੇ ਆਪਣੇ ਆਪ ਨੂੰ। ਦੇਖਿਆ ਉਹ ਇਹਦਾ ਮਹਿਸੂਸ ਕਰ ਰਹੇ ਨੇ, ਉਹ ਤਾਂ ਆਪੇ ਮੰਨਦਾ ਮੈਂ ਮੈਲਾ। ਜੇ ਉਹ ਬ੍ਰਹਮਾ ਨੂੰ ਮੈਲਾ ਕਹਿੰਦਾ, ਉਹਨਾਂ ਦਾ ਬ੍ਰਹਮਾ ਵੀ ਵਿੱਚ ਲਪੇਟਤਾ। ਉਹ ਇਹ ਭੁੱਲ ਜਾਂਦੇ ਨੇ ਵੀ ਤੁਹਾਡੇ ਵਾਲਾ ਲਪੇਟਦੇ ਨਾਲ। ਜੇ ਆਪਣੇ ਆਪ ਨੂੰ ਮੈਲਾ ਕਹਿੰਦਾ, ਤੁਹਾਡੇ ਵਾਲਾ ਵੀ ਲਪਟ ਗਿਆ ਵਿੱਚੇ। ਬ੍ਰਹਮਾ ਨੂੰ ਸਭ ਤੋਂ ਸ਼੍ਰੇਸ਼ਟ ਮੰਨਿਆ ਗਿਆ, ਨਿਰਮਲ ਬੁੱਧੀ ਵਾਲਾ, ਵਿਵੇਕ ਬੁੱਧੀ ਵਾਲਾ। ਤੇ ਇੱਧਰ ਨੂੰ ਨਹੀਂ ਮੰਨਿਆ ਗਿਆ ਵਿਵੇਕ ਬੁੱਧੀ ਵਾਲਾ। ਜੇ ਮੈਲਾ ਬ੍ਰਹਮਾ ਮੈਲਾ ਤਾਂ ਇੱਧਰ ਤਾਂ ਬਾਪੇ ਮੈਲਾ ਭਾਈ, ਉਹ ਤੋਂ ਘਟੀਆ। ਮੈਲਾ ਬ੍ਰਹਮਾ ਮੈਲਾ ਇੰਦਰ,
ਰਵੀ ਮੈਲਾ ਮੈਲਾ ਹੈ ਚੰਦ।
ਇੰਦਰ ਦਾ ਅਵਤਾਰ ਹੈ ਰਾਮਚੰਦਰ, ਬਲਕਿ ਇੰਦਰ ਦਾ ਅਵਤਾਰ ਨਹੀਂ ਰਾਮਚੰਦਰ, ਇੰਦਰ ਰਾਜੇ ਦੀ ਮਦਦ ਨੂੰ ਰਾਮਚੰਦਰ ਦਾ ਪਿਓ ਗਿਆ। ਇੰਦਰ ਰਾਜਾ ਉਹ ਤੋਂ ਵੱਡਾ ਸੀ, ਇਹਨਾਂ ਦੀ ਗੱਦੀ ਇੰਦਰ ਨਾਲੋਂ ਵੀ ਛੋਟੀ ਹੈ ਯੋਧੇ ਵਾਲਿਆਂ ਦੀ। ਇੰਦਰ ਦਾ ਤਾਂ ਸ਼੍ਰੇਸ਼ਟ ਹੈ। ਇੰਦਰ ਤੇ ਹਮਲਾ ਹੋਇਆ ਜਿਹੜਾ ਦਸ਼ਰਥ ਨੂੰ ਸੱਦਿਆ, Dasam Granth ਦੇ ਵਿੱਚ ਕਥਾ ਹੈ ਤ੍ਰਿਆ ਚਰਿੱਤਰ ਦੇ ਵਿੱਚ। ਤੇ ਇੰਦਰ ਤਾਂ ਫਿਰ ਰਾਮਚੰਦਰ ਦਾ ਵੱਡਾ ਹੋਇਆ, ਇੰਦਰ ਦੀ ਮਦਦ ਗਿਆ ਦਸ਼ਰਥ, ਕੈਕਈ ਜਦ ਗਈ ਹੈ ਨਾਲ। ਇੰਦਰ ਤਾਂ ਇਹਨਾਂ ਦੀ ਗੱਦੀ ਨੂੰ ਵੱਡਾ ਹੋਇਆ ਨਾ, ਤੇ ਰਾਮਚੰਦਰ ਨੂੰ ਵੱਡਾ ਕਿਵੇਂ ਬੋਲਿਆ ਇਹਨਾਂ ਨੇ? ਕੱਲ ਮੈਂ ਜਦੋਂ ਮਰਜ਼ੀ ਲਿਖੀ ਜਾਣ, ਵਿਦਵਾਨਾਂ ਜਿਹਨੂੰ ਮਰਜ਼ੀ ਵੱਡਾ ਕਰ ਦੇਵੇ। ਸਿਨੇਮੇ ਦੇ ਹੀਰੋ ਹੁੰਦਾ ਤੇ ਗੋਲੀ ਲੱਗਦੀ ਹੀ ਨਹੀਂ, ਜੇ ਲੱਗ ਵੀ ਜਾਵੇ ਤਾਂ ਮਰਦਾ ਨਹੀਂ, ਜੇ ਉਹਨੂੰ ਮਾਰਦਾ ਫਿਲਮ ਬੰਦ ਹੋ ਗਈ ਉੱਥੇ, ਕਿਸੇ ਗੱਲ ਹੋ ਗਿਆ ਫਿਰ ਕਹਾਂ ਕਿਵੇਂ ਚੱਲੂ। ਵਿਦਵਾਨਾਂ ਦੀ ਤਾਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਇਹਨਾਂ 'ਚ ਸੱਚਾਈ ਕੁਛ ਨਹੀਂ ਹੁੰਦੀ ਹੈ। ਹਾਂਜੀ,
ਰਵੀ ਮੈਲਾ ਮੈਲਾ ਹੈ ਚੰਦ।
ਥੋੜਾ ਜਿਹਾ ਰਵੀ ਹੈ, ਖਾਲਾ ਦਾ ਸੂਰਜ ਨਹੀਂ ਹੈ ਰਵੀ ਦਾ। ਹੇ ਰੱਬ ਹੇ ਸਸੇ ਹੇ ਕਰੁਣਾ ਨਿਧ ਮੇਰੀ ਆਵਾ ਬਿਨਤੀ ਸੁਣ ਲਈ ਜਾ। ਰੱਬ ਅਸਲ ਦੇ ਵਿੱਚ ਕਿਹਨੂੰ ਕਹਿੰਦੇ ਨੇ? ਰੱਬ ਜਿਹੜਾ ਦਾਲ ਹੈ ਨਾ, ਦਾਲ ਹੈ ਜਿਹੜੀ ਸਾਡੇ ਅੰਦਰ, ਪਰਮਾਤਮਾ ਨੂੰ ਰੱਬ ਕਹਿੰਦੇ ਨੇ।
ਜਿਹੜਾ ਸਭੇ ਘਟ ਰਾਮ ਬੋਲਦਾ ਉਹ ਰੱਬ ਹੈ, ਰਵੀ ਹੈ, ਜਿਹੜਾ ਰਵਿਆ ਸਾਰਿਆਂ। ਹਾਂ, ਰੱਬ ਰਵੋ ਸਰਬੱਤਰ। ਰਵੇ ਲਫ਼ਜ਼ ਇਸਤੇਮਾਲ ਕੀਤਾ, ਜਿਹੜਾ ਰੱਬ ਲਫ਼ਜ਼ ਹੈ ਇਹ ਮੁਸਲਮਾਨਾਂ ਦਾ ਰੱਬ ਲਫ਼ਜ਼ ਹੈ, ਜਿਹਨੂੰ ਅਸੀਂ ਰੱਬ ਕਹਿੰਦੇ ਹਾਂ। ਰੱਬ ਨਹੀਂ ਹੈ, ਰੱਬ ਹੈ। ਉਹ ਵੀ ਸ਼ਬਦ ਰੱਬ ਹੈ, ਅਸੀਂ ਉਹਦਾ ਰੱਬ ਬਣਾਤਾ। ਉਹ ਨਹੀਂ ਰੱਬ ਕਹਿੰਦੇ, ਉਹ ਰੱਬ ਕਹਿੰਦੇ ਯਾ ਰੱਬ। ਜਿਹੜੇ ਸ਼ੁੱਧ ਬੋਲਦੇ ਨੇ ਨਾ ਉਰਦੂ, ਉਹ ਰੱਬ ਕਹਿੰਦੇ ਨੇ, ਰੱਬ ਨਹੀਂ ਕਹਿੰਦੇ। ਅਸੀਂ ਰੱਬ ਕਹਿੰਦੇ। ਰੱਬ ਕਿਹਨੇ ਕਿਹਾ? ਰੱਬ ਕਿਹਾ ਸ਼ੇਖ ਫਰੀਦ ਨੇ। ਸ਼ਾਇਦ ਉਹਨੇ ਵੀ ਰੱਬ ਕਿਹਾ ਹੋਵੇ, ਅਸੀਂ ਰੱਬ ਬਣਾਤਾ ਉਹਦਾ ਪੰਜਾਬੀ ਵਾਲਿਆਂ ਨੇ। ਰੱਬ ਕੋਈ ਲਫ਼ਜ਼ ਨਹੀਂ ਹੈ, ਉਹ ਰੱਬ ਬੋਲਦੇ ਨੇ ਯਾਰ ਰੱਬ। ਉਰਦੂ ਦੀ ਸ਼ਾਇਰੀ ਦੇ ਵਿੱਚ ਰੱਬ ਲਫ਼ਜ਼ ਹੈ। ਜਦੋਂ ਪੜ੍ਹਦੇ ਨੇ ਰੱਬ ਪੜ੍ਹਦੇ ਨੇ ਉਰਦੂ ਵਾਲੇ, ਰੱਬ ਨਹੀਂ ਪੜ੍ਹਦੇ। ਸਾਡੀ ਭਾਸ਼ਾ ਦਾ ਲਫ਼ਜ਼ ਹੈ ਜੀ ਰੱਬ। ਆ ਰੱਬ ਹੈ, ਸਾਡੇ ਵੀ ਰੱਬ ਹੈ, ਸਾਡੇ ਵੀ ਰੱਬ ਹੈ, ਉਰਦੂ ਦੇ ਵੀ ਰੱਬ ਹੈ। ਰੱਬ ਵਿਗਾੜ ਕੇ ਬਣਾਤਾ ਸੀ। ਹੋ ਜੀ, ਰੱਬ ਮੈਲਾ,
ਰਬ ਮੈਲਾ ਮੈਲਾ ਹੈ ਚੰਦ।
ਚੰਦ ਚਿੱਤ ਵੀ ਮੈਲਾ, ਮਨ ਵੀ ਮੈਲਾ। ਚਿੱਤ ਮੈਲਾ ਕਿਉਂ? ਚਿੱਤ ਹੋਂ ਵਿੱਚ ਆਇਆ, ਹੋਂ ਵਿੱਚ ਗਿਆ। ਜਿਹੜਾ ਹੰਸ ਹੈ, ਹੰਸ ਹੈ ਨਾ, ਹੰਸ ਅੱਗੇ ਹੰਸ ਆ ਜੂਗਾ। ਹੰਸ ਵੀ ਮੈਲਾ, ਜਿਹੜਾ ਜੂਨ ਲੈਂਦਾ ਮੈਲ ਕਰਕੇ ਹੀ ਲੈਂਦਾ, ਮੈਲ ਲਾਉਣੇ ਆਇਆ। ਆ ਸੰਸਾਰ ਕੀ ਹੈ? ਸੰਸਾਰ ਮੈਲ ਹੈ। ਕਹਿੰਦੇ ਮੈਲ ਇੱਥੇ ਛੱਡ ਜਾ, ਸ਼ੁੱਧ ਹੋ ਕੇ ਅੱਗੇ ਚਲਾ ਜਾ। ਸੰਸਾਰ ਤੋਂ ਪਰੇ ਮੈਲ ਨਹੀਂ ਜਾ ਸਕਦੀ। ਜਿੰਨਾ ਚਿਰ ਮੈਲ ਇੱਥੇ ਰਹੂਗਾ, ਮਨ ਵਿੱਚ ਮੈਲ ਇੱਥੇ ਰਹੂਗਾ, ਮਨ ਦੀ ਮੈਲ ਉਤਾਰ ਕੇ ਹੀ ਜਾ ਸਕਦਾ ਹੈ। ਪਵਿੱਤਰ ਪਵਿੱਤਰ ਪਵਿੱਤਰ, ਤਿੰਨ ਵਾਰ ਪਵਿੱਤਰ ਹੋਣਾ ਇੱਥੇ। ਪੁਨੀਤ ਹੋ ਕੇ ਜਾਊਗਾ ਪਾਰ, ਪੁਨੀਤ ਹੋ ਕੇ ਪਾਰ ਜਾ ਸਕਦਾ। ਤਿੰਨ ਵਾਰ ਸਾਬਣ ਲੱਗਣਾ ਇਹਨੂੰ। ਪਵਿੱਤਰ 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 ਪੁਨੀਤ। ਜਿਹੜਾ ਸਤੋਗੁਣ ਚੋਂ ਪਾਸ ਹੋ ਜਾਏ ਨਾ, ਸਤੋਗੁਣ ਜਾ ਕੇ ਪ੍ਰਪੰਚ ਨਾ ਕਰੇ, ਸਤੋਗੁਣ ਦੇ ਵਿੱਚ ਜਾ ਕੇ ਆਦਮੀ ਬਣ ਜਵੇ। ਪਹਿਲਾਂ ਆਦਮੀ ਹੁੰਦਾ ਹੀ ਨਹੀਂ ਵਿਚਾਰਾ ਇਹ। ਪਹਿਲਾਂ ਤਾਂ ਸਰਕਾਰ ਆਦਮੀ ਬਣਾਉਂਦੀ ਹੈ ਇਹਨੂੰ, ਡਾਕੂਆਂ ਨੂੰ ਵੀ ਸਰਕਾਰ ਆਦਮੀ ਬਣਾਉਂਦੀ ਹੈ। ਦੂਏ ਜਿਹੜੇ ਬੰਦੇ ਨੇ ਸਰਕਾਰ ਤੋਂ ਡਰਦੇ ਨੇ, ਉਹਨਾਂ ਖਾਤਰ ਵੀ ਸਮਾਜਿਕ ਪੰਚਾਇਤਾਂ ਬਣੀਆਂ ਹੋਈਆਂ ਨੇ। ਡਰ ਭੈ ਨਾਲ ਆਦਮੀ ਬਣੇ ਰਹਿੰਦੇ ਨੇ। ਉਹ ਡਰ ਭੈ ਕਾਹਦੇ ਰੱਖੇ ਨੇ ਸੰਸਾਰ 'ਚ? ਇਹਨੂੰ ਆਦਮੀ ਬਣਾਉਣ ਦਾ ਵੀ ਆਦਮੀ ਆਦਮੀ ਬਣੇ ਰਹੇ, ਪਸ਼ੂਆਂ ਵਾਲਾ ਕੰਮ ਨਾ ਕਰੇ। ਉਹ ਸਾਡੇ ਸਮਾਜ ਬਣੀ ਹੋਈ, ਸਮਾਜ ਦੇ ਕਾਨੂੰਨ ਬਣੇ ਹੋਏ ਨੇ, ਸਰਕਾਰ ਦੇ ਕਾਨੂੰਨ ਬਣੇ ਹੋਏ ਨੇ। ਇਹਨੂੰ ਆਦਮੀ ਡਰ ਭੈ ਨਾਲ ਬਣਾ ਕੇ ਰੱਖਿਆ ਜਾਂਦਾ। ਇਹ ਸਤੋਗੁਣ ਜਾ ਕੇ ਆਦਮੀ ਬਣਿਆ ਹੈ, ਆਪਣੇ ਆਪ ਆਦਮੀ ਬਣਿਆ ਹੈ, ਆਪਣੇ ਤੇ ਆਪੇ ਪਾਬੰਦੀਆਂ ਲਾਈਆਂ ਹੋਈਆਂ ਨੇ। ਪਰ ਉੱਥੇ ਜੇ ਪਰਪੰਚ ਨਾ ਕਰੇ, ਜੇ ਵਿਗੜ ਗਿਆ ਉੱਥੇ, ਬਸ ਫਿਰ ਉਹਦਾ ਇਲਾਜ ਕੋਈ ਨਹੀਂ ਹੈ। ਉਹਦਾ ਇਲਾਜ ਬ੍ਰਹਮਾ ਵਿਸ਼ਨੂੰ ਕੋਲ ਵੀ ਨਹੀਂ ਹੈ, ਫਿਰ ਨਹੀਂ ਉਹਦਾ ਇਲਾਜ ਕਿਤੇ। ਉਹਦਾ ਇਲਾਜ ਫਿਰ ਨਰਕਾਂ 'ਚ ਹੈ, ਥੱਲਿਓਂ ਫੇਰ ਆ ਇੰਨੀ ਡੂੰਘੀ ਖੱਡ ਜਿੱਥੇ ਪੈਂਦਾ, ਜਿੱਥੋਂ ਤੁਰਿਆ ਸੀ ਉੱਥੋਂ ਫੇਰ ਆ ਦੁਬਾਰਾ। ਇਸ ਕਰਕੇ ਭੇਖ ਦਿਖਾਇਓ ਜਗਤ ਕੋ ਲੋਗਨ ਕੋ, ਬਸ ਕੀ ਵਾਲੀ ਗੱਲ ਉਹੀ ਹੈ। ਇੱਥੇ ਆ ਕੇ ਯਾਰ ਦਾ ਕਰਦਾ ਵੀ ਮੈਂ ਆਦਮੀ ਹਾਂ, ਦੂਜਿਆਂ ਨੂੰ ਆਦਮੀ ਬਣਾਉਣਾ, ਪਰ ਆ ਕੇ ਆਪ ਵਿਗੜ ਗਿਆ, ਆਪ ਰੱਬ ਬਣ ਗਿਆ, ਆਪ ਪਰਮੇਸ਼ਰ ਬਣ ਗਿਆ, ਬਲੈਕਮੇਲ ਕਰਦਾ, ਸ਼ੋਸ਼ਣ ਕਰਦਾ, ਉਹ ਉਹਦੇ ਫਿਰ ਬਖਸ਼ਿਸ਼ ਨਹੀਂ ਹੈ। ਕਹਿਣ ਵਾਲਾ ਕੋਈ ਹੈ ਨਹੀਂ, ਫਿਰ ਬਖਸ਼ਿਸ਼ ਨਹੀਂ ਉਹਦੀ। ਪਰ ਜੇ ਇੱਥੇ ਬਣਿਆ ਰਹਿ ਗਿਆ ਆਦਮੀ, ਪਰਪੰਚ ਤੋਂ ਬਚ ਗਿਆ, ਇਹ ਤੋਂ ਬਾਅਦ ਪਲੀਤ ਹੈ, ਫਿਰ ਚੌਥੀ ਸਟੇਜ ਚਲੇ ਜਾਂਦਾ। ਪਵਿੱਤਰ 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 ਕੋ ਖਾਈ ਹੈ ਵੀ ਤੀਜੀ ਖਾਈ ਹੈ ਸਤੋਗੁਣ ਦੀ।
ਪੁਨੀਤ।
ਇਹ ਜਿਹੜੇ ਸੰਤ ਕਹਿੰਦੇ ਨੇ ਨਾ, ਫਿਰਦੇ ਨੇ ਆਪਣੇ ਆਪ ਜਾਕੜੇ, ਇਹ ਖਾਈ ਚ ਨਹੀਂ ਡਿੱਗੇ ਹੋਏ, ਖਾਈ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨੀ ਹੈ। ਇਹ ਖਾਈ ਦੇ ਉੱਤੇ ਮਿੱਟੀ ਪਾਈ ਜਾਂਦੇ ਨੇ ਆਪਣੇ ਆਪ ਤੇ, ਮਾਇਆ ਮਿੱਟੀ ਹੋਈ ਪੈਂਦੀ ਉੱਤੇ, ਅਪਜਸ ਦੀ ਮਿੱਟੀ ਉਹ ਪੈਂਦੀ ਹੈ। ਜਿਹੜਾ ਅਪਜਸ ਹੁੰਦਾ ਨਾ, ਉਹਦੀ ਮਿੱਟੀ ਉਹ ਪੈਂਦੀ ਹੈ ਘੱਟਾ। ਇੰਨੇ ਡੂੰਘੇ ਦਬ ਜਾਣਗੇ ਖਾਈ ਦੇ ਵਿੱਚ, ਕਿਸੇ ਨੂੰ ਨਹੀਂ ਕੱਢ ਕੇ ਦੇਖਣਾ। ਸਭ ਖਾਈ ਦੀ ਮਿੱਟੀ ਦੱਬ ਕੇ ਕੋਈ ਨਹੀਂ ਜਾਣਦਾ, ਜਿੰਨੇ ਬੜੇ ਬੜੇ ਹੋਏ ਨੇ ਇੱਥੇ। ਭੂਮੀ ਤੇ ਹੋਏ ਕੇ ਸਭ ਭੂਮੀ ਮਿਲਾਏ ਹੈ, ਭੂਮੀ 'ਚ ਮਿਲ ਜਾਣਗੇ ਸਾਰੇ ਹੀ। ਕਿਸੇ ਨੇ ਖੋਦਣਾ ਨਹੀਂ ਉੱਤੋਂ ਹੱਡੀਆਂ ਕਿੱਥੇ ਪਈਆਂ ਇਹਨਾਂ ਦੀਆਂ, ਕਿਸੇ ਨੇ ਦੇਖਣਾ ਹੱਡੀਆਂ ਕਿੱਥੇ, ਕਿੰਨੇ ਹੋਏ ਜਾਣੇ ਸੰਤ ਹੈ ਜੇ ਕਿੰਨੇ ਚਲੇ ਗਏ। ਕੌਣ ਪੁੱਛਦਾ ਇਹਨਾਂ ਨੂੰ? ਉਹਦਾ ਬੱਲਿਆਂ ਨੂੰ ਪੁੱਛਦਾ, ਕਬੀਰ ਵਰਗਿਆਂ ਨੂੰ, ਕੋਈ ਰਵਿਦਾਸ ਵਰਗਿਆਂ ਨੂੰ, ਇਹਨਾਂ ਨੂੰ ਕੌਣ ਪੁੱਛਦਾ? ਠੱਗੀਆਂ ਠੋਰੀਆਂ ਮਾਰਨ ਨੂੰ ਕੋਈ ਨਹੀਂ ਪੁੱਛਦਾ ਪਿੱਛੋਂ। ਜੇ ਕੋਈ ਪੁੱਛਦਾ ਵੀ ਜਾਣਦਾ ਵੀ ਹੈ ਤਾਂ ਬੁਰੇ ਨਾਮ ਬੁਰਾਈ ਹੋਏ ਦੀ ਯਾਦ ਆਉਂਦੀ ਹੈ, ਅਛਾਈ ਕੋਈ ਅਛਾਈ ਤਾਂ ਹੁੰਦੀ ਉਹ ਕੋਈ ਨਹੀਂ ਇਹਨਾਂ 'ਚ, ਅਛਾਈ ਨਹੀਂ ਕੋਈ ਹੁੰਦੀ ਇਹਨਾਂ 'ਚ। ਇਹਨਾਂ ਦੀ ਬੁਰਾਈਆਂ ਯਾਦ ਰੱਖ, ਜਿਵੇਂ ਰਾਵਣ ਦੀ ਬੁਰਾਈ ਯਾਦ ਆ ਲੋਕਾਂ ਦੇ, ਅਛਾਈ ਤਾਂ ਕੋਈ ਯਾਦ ਨਹੀਂ, ਅਛਾਈ ਵੀ ਹੋਊ ਪਰ ਉਹ ਯਾਦ ਅਛਾਈ ਕੋਈ ਨਹੀਂ। ਔਰੰਗਜ਼ੇਬ ਦੀ ਅੱਜ ਅਛਾਈ ਦਾ ਕੋਈ ਪ੍ਰਚਾਰ ਨਹੀਂ ਹੈ, ਬੁਰਾਈ ਦਾ ਪ੍ਰਚਾਰ ਹੈ। ਰਣਜੀਤ ਸਿੰਘ ਦੀ ਅਛਾਈ ਦਾ ਕੋਈ ਪ੍ਰਚਾਰ ਨਹੀਂ, ਬੁਰਾਈ ਦਾ ਪ੍ਰਚਾਰ ਹੈ।
ਅਛਾਈ ਤਾਂ ਬੁਰਾਈ ਨੂੰ ਢਕਣ ਵਾਸਤੇ ਸੀ ਵੀ ਮੇਰੀ ਬੁਰਾਈ ਨੰਗੀ ਨਾ ਹੋਵੇ। ਅਛਾਈ ਜਿਹੜੀ ਸੀ ਉਹਦੇ ਚ, ਉਹ ਤਾਂ ਬੁਰਾਈ ਦਬੀ ਰਹੇ ਤਾਂ ਸੀ ਟਾਈਮ ਲਈ। ਟਾਈਮ ਲਈ ਕੰਮ ਕਰ ਗਈ ਉਹ ਅਛਾਈ, ਹੁਣ ਨਹੀਂ ਕੰਮ ਕਰਦੀ। ਹੁਣ ਬੁਰਾਈ ਦਿਖੂਗੀ, ਅਛਾਈ ਦਿਖਣੀ ਨਹੀਂ। ਅਛਾਈ ਜਿਨ੍ਹਾਂ ਲੋਕਾਂ ਨਾਲ ਕੀਤੀ ਹੈ ਉਹਨਾਂ ਤੇ ਅਸਰ ਸੀ ਉਹਦਾ, ਸਾਡੇ ਤੇ ਕੋਈ ਅਸਰ ਨਹੀਂ ਉਹਦੀ ਅਛਾਈ ਦਾ, ਉਹਨਾਂ ਲੋਕਾਂ ਤੇ ਅਸਰ ਹੋਊਗਾ। ਬੰਦੇ ਬਾਹਰ ਦੀ ਅਛਾਈ ਦਾ ਕੋਈ ਅਸਰ ਨਹੀਂ ਕਿਸੇ ਤੇ, ਜਿਹਦੇ ਚ ਕੋਈ ਹੋਊਗੀ। ਜਿਹਦੀ ਬੁਰਾਈ ਆ ਜਾਂ ਅਛਾਈ ਤਾਂ ਉਦੋਂ ਹੀ ਦੀਂਹਦੀ ਹੁੰਦੀ ਹੈ ਜਦੋਂ ਕਰਦਾ ਹੁੰਦਾ। ਅਛਾਈ ਉਦੋਂ ਹੀ ਦੀਂਹਦੀ ਹੈ ਜਾਂ ਕਰਦਾ ਹੁੰਦਾ, ਬੁਰਾਈ ਹਮੇਸ਼ਾ ਹੀ ਦੀਂਹਦੀ ਰਹਿੰਦੀ ਹੈ। ਇਸ ਗੱਲ ਦੀ ਸਮਝ ਨਹੀਂ ਆਉਣਾ ਲੋਕਾਂ ਨੂੰ, ਵਿਦਵਾਨਾਂ ਨੂੰ ਤਾਂ ਆ ਨਹੀਂ ਸਕਦੀ ਇਸ ਗੱਲ ਦੀ ਸਮਝ। ਬੁਰਾਈ ਹਮੇਸ਼ਾ ਹੀ ਦੀਂਹਦੀ ਰਹਿੰਦੀ ਹੈ। ਅਛਾਈ ਤਾਂ ਦੀਂਹਦੀ ਹੈ ਦੁਬਾਰਾ ਜੇ ਬੁਰਾਈ ਹੋਵੇ ਹੀ ਨਾ। ਜਿਹੜੇ ਬੁਰਾ ਆਦਮੀ ਅਛਾਈ ਕਰਦਾ ਨਾ, ਉਹ ਟੈਂਪਰੇਰੀ ਅਛਾਈ ਹੁੰਦੀ ਹੈ, ਉਹ ਮਾਇਆ ਮਾਇਆ ਦੀ ਹੁੰਦੀ ਹੈ। ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ ਵਾਲੀ ਅਛਾਈ ਹੈ ਜਿਹੜੀ ਨਾ, ਇਹ ਹਮੇਸ਼ਾ ਇਹਦੀ ਜੜ ਲੰਬੀ ਹੈ। ਦਇਆ ਜਾਣੇ ਜੀ ਕੀ ਕਛ ਪੁੰਨਦਾਨ ਕਰੇ ਜਿਹੜੀ ਇਹ ਹੈ ਨਾ ਪੁੰਨਦਾਨ, ਇਹ ਹਮੇਸ਼ਾ ਰਹਿੰਦਾ, ਦੂਆ ਨਹੀਂ ਰਹਿੰਦਾ ਹੁੰਦਾ। ਆਰਥਿਕ ਲਾਭ ਵਾਲਾ ਪੁੰਨਦਾਨ ਉਹ ਨਹੀਂ ਰਹਿੰਦਾ ਹੁੰਦਾ। ਉਹ ਤਾਂ ਮੈਂ ਦੁਨੀਆ ਦੀ ਵਡਿਆਈ ਕਰਾਉਣ ਖਾਤਰ ਦਿੰਦਾ ਹੁੰਦਾ, ਉਹ ਤਾਂ ਜਿਹਦੇ ਨਾਲ ਦੀ ਨਾਲ ਖਤਮ ਹੋ ਜਾਂਦਾ, ਉਹ ਨਹੀਂ ਰਹਿੰਦਾ ਹੁੰਦਾ, ਉਹਦੀ ਉਮਰ ਥੋੜੀ ਹੁੰਦੀ ਹੈ। ਹਾਂਜੀ।
ਮੈਲਾ ਮਲਤਾ ਇਹ ਸੰਸਾਰ, ਇੱਕ ਹਰ ਨਿਰਮਲ ਜਾ ਕਾ ਅੰਤ ਨ ਪਾਰ।
ਮੈਲਾ ਮਲਤਾ ਸਭ ਸੰਸਾਰ। ਸੰਸਾਰ ਕੀ ਹੈ? ਮੈਲਾ ਮਲ ਹੈ। ਆ ਸਰੀਰ ਮੈਲਾ ਹੀ ਹੈ, ਮਲਿਆ ਹੋਇਆ ਸਭ ਨੇ। ਇਹਨੂੰ ਹੋਰ ਮਲੀ ਜਾਂਦਾ, ਮੈਲੇ ਨੂੰ ਧੋਈ ਜਾਂਦਾ, ਤੀਰਥ ਤੇ ਜਾਂਦਾ, ਕੀ ਹੈ? ਮੈਲਾ ਮਲਤਾ ਹੀ ਹੈ। ਸਰੀਰ ਮੈਲਾ ਹੈ, ਮਾਇਆ ਹੈ, ਦੁਰਗੰਧ ਦਾ ਬੈਠਿਆ ਹੋਇਆ, ਬਿਸ਼ਟਾ ਦਾ ਕੀੜਾ ਬਿਸ਼ਟਾ ਨੂੰ ਧੋਈ ਜਾਂਦਾ। ਮੈਲਾ ਮਲਤਾ
ਇਹ ਸੰਸਾਰ,
ਜੇ ਮਾਇਆ ਇਕੱਠੀ ਕਰਦਾ ਤਾਂ ਵੀ ਮੈਲਾ ਮਲਦਾ ਹੈ, ਜੇ ਮਾਇਆ ਦਾ ਗਿਆਨ ਇਕੱਠਾ ਕਰਦਾ ਤਾਂ ਵੀ ਮੈਲਾ ਹੀ ਮਲਦਾ। ਆਤਮ ਗਿਆਨ ਤੋਂ ਬਿਨਾਂ ਜੋ ਕੁਝ ਵੀ ਪ੍ਰਾਪਤ ਕਰ ਰਿਹਾ ਸਭ ਮੈਲਾ ਮਲਤਾ ਹੀ ਹੈ।
ਇੱਕ ਹਰ ਨਿਰਮਲ ਜਾ ਕਾ ਅੰਤ ਨ ਪਾਰ।
ਇੱਕ ਹਰ ਹੈ ਸਿਰਫ ਜਿਹੜਾ ਉਹ ਨਿਰਮਲ ਹੈ। ਹਰ ਸਾਰਿਆਂ ਦੇ ਹਿਰਦੇ 'ਚ ਇੱਕੋ ਹੀ ਹੈ। ਜਪ ਹਰ ਹਿਰਦੇ ਮਾਹੇ, ਉਹ ਹਰ ਜਪ ਜਿਹੜਾ ਤੇਰੇ ਹਿਰਦੇ ਵਿੱਚ ਹੈ। ਹਰ ਵਾਰ ਜਿਹੜੀ ਮੂਰਤੀ ਬਣਾਈ ਉਹ ਹੈ ਨਹੀਂ, ਜਪ ਹਰ
ਹਿਰਦੇ ਮਾਹੇ।
ਹਿਰਦੇ ਮਾਹੇ, ਜਿਹੜਾ ਹਰ ਹਿਰਦੇ ਜਾਂ ਤੇਰੇ ਉਹਨੂੰ ਜਾਣ, ਉਹਨੂੰ ਹਰ ਮੰਨ, ਬਾਹਰ ਵਾਲੇ ਨੂੰ ਹਰ ਨਾ ਮੰਨੀ ਕਦੇ ਵੀ। ਕ੍ਰਿਸ਼ਨ ਨੂੰ ਨਾ ਹਰ ਮੰਨ ਲਈ, ਕ੍ਰਿਸ਼ਨ ਕੀੜਾ ਹਰ ਹੈ ਨਹੀਂ। ਕ੍ਰਿਸ਼ਨ ਦਾ ਦੇਹਧਾਰੀ ਹੈ, ਦੇਹਧਾਰੀ ਹਰ ਨਹੀਂ ਹੁੰਦਾ, ਉਹ ਤਾਂ ਕੀੜਾ ਹੈ। ਜਾਂ ਤੂੰ ਕੀੜਾ ਹੋ ਜਾਂ ਉਹ ਕੀੜਾ। ਦੋ ਲੱਤਾਂ ਦਾ ਕੀੜਾ ਹੋ ਸੀ, ਦੋ ਲੱਤਾਂ ਦਾ ਤੂੰ। ਜਿਹੜੀਆਂ ਇਹਨਾਂ ਨੇ ਝੂਠ ਝਾੜ ਬੋਲੇ ਹੋਏ ਨੇ, ਆਪੇ ਨੰਗੇ ਕਰਤੇ ਇਹਨਾਂ ਨੇ। ਜਾਂ ਖੜਕ ਸਿੰਘ ਨਾਲ 17 ਵਾਰ ਜੰਗ ਹੋਈ ਹੈ ਕ੍ਰਿਸ਼ਨ ਦੀ, 17 ਵਾਰ ਪਟਕ ਕੇ ਮਾਰਿਆ ਉਹਨੇ ਧਰਤੀ ਨੂੰ ਕ੍ਰਿਸ਼ਨ ਨੂੰ, 17 ਵਾਰ ਮੂਰਛਿਤ ਕੀਤਾ ਉਹਦੇ ਦੀ। ਅਵਤਾਰ ਕਿੱਥੇ ਗਿਆ ਸੀ, ਕਿੱਥੇ ਗਈ ਸੀ ਉਹਦੀ? ਕ੍ਰਿਸ਼ਨ ਨੇ ਕੋਈ ਲੜਾਈ ਨਹੀਂ ਲੜੀ ਆਪ ਮਹਾਭਾਰਤ 'ਚ, ਕੋਈ ਲੜਿਆ ਕੁਛ? ਇਹਨੇ ਝੂਠ ਬੋਲਿਆ ਤਾਂ ਝੂਠ ਜੇ ਮਰਜ਼ੀ ਲਿਖੀ ਜਾਣ। ਸਿਰਫ ਉਹਦਾ ਜੰਗ ਜਦ ਹੋਈ ਹੈ, ਜੰਗ ਸਿਰਫ ਯਾਦ ਉਹ ਦਿਖਾ ਲੈਂਦੇ ਉਹਦੇ ਨਾਲ ਆਪਣੇ ਮਾਮੇ ਨਾਲ ਜਾਂਦੇ ਦੀ, ਨਿਆਣੇ ਹੁੰਦੇ ਦੀ, ਉਹ ਤਾਂ ਹੈ ਕਿ ਨਹੀਂ ਹੈ ਉਹ ਅਲੱਗ ਗੱਲ ਹੈ, ਪਰ ਮੁਕਾਬਲੇ ਦੀ ਜੰਗ ਖੜਕ ਸਿੰਘ ਨਾਲ ਹੋਈ ਉਹਦੀ। ਜਰਾਸੰਧ ਦੀਆਂ ਫੌਜਾਂ ਜਾ ਸੀ ਖੜਕ ਸਿੰਘ 17 ਵਾਰ ਕਿਸੇ ਨੂੰ ਪਟਕ ਕੇ ਮਾਰੇ ਥੱਲੇ ਧਰਤੀ ਤੇ, ਮੂਰਛਿਤ ਕੀਤਾ। ਫਿਰ ਕਹਿੰਦਾ ਉੱਠ, ਪੈ ਤਾਂ ਨਹੀਂ ਵਾਰ ਕਰਨਾ। ਕ੍ਰਿਸ਼ਨ ਨੇ ਧੋਖੇ ਨਾਲ ਵਾਰ ਕਰਾਏ ਨੇ ਲੋਕਾਂ ਤੇ। ਖੜਕ ਸਿੰਘ ਠੀਕ ਹੋਇਆ, ਕ੍ਰਿਸ਼ਨ ਠੀਕ ਹੋਇਆ। ਸਿੰਘ ਪਹਿਲਾਂ ਦੇ ਆਏ ਜਿਹੇ ਨੇ, ਕਹਿਣ ਦਾ ਮਤਲਬ ਇਹ ਸੀ ਸਿੰਘ।